ਆਲਮੋਸਟ ਸਾਰੇ ਹੀ ਕ੍ਰੀਏਟਰ ਨੇ ਆਪਣੀ best mutual fund 2025 ਦੀ ਵੀਡੀਓ ਬਣਾ ਲਈ ਹੈ। ਅੱਧਾ ਸਾਲ ਲੰਘ ਗਿਆ, ਹੁਣ ਕੀ ਤੁਕ ਬਣਦਾ ਇਸ ਵੀਡੀਓ ਬਣਾਉਣ ਦਾ, ਇਹੀ ਸੋਚ ਰਹੇ ਹੋ ਨਾ? ਵੈਲ, ਇਸ ਸਾਲ ਦੇ ਸ਼ੁਰੂ 'ਚ ਹੀ ਮੈਂ ਸੋਚ ਰਿਹਾ ਸੀ ਵੀ ਜਦੋਂ ਤੱਕ ਤੁਹਾਡੀ ਹੈਲਪ ਦੇ ਲਈ ਜਾਂ ਵੀਡੀਓ 'ਚ ਕੁਝ ਦਿਖਾਉਣ ਨੂੰ ਮੇਰੇ ਕੋਲ ਤੁਹਾਡੇ ਲਈ ਕੁਝ ਸੋਲਿਡ ਨਹੀਂ ਹੋਏਗਾ ਨਾ, ਉਦੋਂ ਤੱਕ ਮੈਂ ਇਹ ਵੀਡੀਓ ਨਹੀਂ ਬਣਾਉਂਗਾ, ਕਿਉਂਕਿ ਮੈਨੂੰ ਵੀਡੀਓ ਵਿਊਜ਼ ਦੇ ਲਈ ਨਹੀਂ ਬਣਾਉਣੀ ਪੈਂਦੀ। ਮੈਂ ਵੀਡੀਓ ਉਦੋਂ ਬਣਾਉਣਾ ਜਦੋਂ ਉਹ ਐਕਚੁਅਲੀ ਉਹਦੇ 'ਚ ਕੋਈ ਤਰਕ ਹੋਵੇ ਜਿਹਦੇ ਨਾਲ ਤੁਹਾਡੀ ਹੈਲਪ ਹੋ ਸਕੇ। ਤੇ ਮੇਰਾ ਪ੍ਰੋਮਿਸ ਹੈ ਵੀ ਜੇਕਰ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲੈਂਦੇ ਹੋ, ਤਾਂ ਇਸ ਵੀਡੀਓ ਤੋਂ ਤੁਹਾਨੂੰ ਇੰਨੀ ਕੁ ਕਲੈਰਿਟੀ ਮਿਲ ਜੇਗੀ ਵੀ ਜੋ ਪਿਛਲੇ 7 ਮਹੀਨਿਆਂ 'ਚ ਮੈਂ ਕੰਮ ਕੀਤਾ ਨਾ, ਉਹ ਕੰਮ ਤੁਹਾਨੂੰ ਇਸ ਵੀਡੀਓ 'ਚ ਦਿਸੇਗਾ। ਤੇ ਹਾਂ, ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਵਧੀਆ ਜਿਹਾ ਸਰਪ੍ਰਾਈਜ਼ ਵੀ ਆ, ਸੋ ਹੁਣ ਤਾਂ ਵੀਡੀਓ ਨੂੰ ਦੇਖਣਾ ਬਣਦਾ। ਫੰਡਸ ਦੇ ਨਾਮ ਦੇਖਣ ਤੋਂ ਪਹਿਲਾਂ ਇੱਕ ਗੱਲ ਹੈ ਵੀ ਜਿਹੜਾ bekifaayati ਦੇ ਵਿੱਚ ਮਤਲਬ ਗੱਲ ਇਹ ਹੈ ਵੀ bekifaayati ਕੋਲ ਕੀ ਅਥਾਰਟੀ ਹੈ ਵੀ ਅਸੀਂ ਤੁਹਾਨੂੰ mutual fund ਦਾ ਗਿਆਨ ਦੇ ਰਹੇ ਹਾਂ। ਮਤਲਬ ਗੱਲ ਇਹ ਹੈ ਵੀ ਸਾਡੀਆਂ ਜਿਹੜੀਆਂ ਰੈਕਮੈਂਡੇਸ਼ਨਸ ਹੈ, ਉਹ ਤੁਹਾਨੂੰ ਕਿਉਂ ਕੰਸੀਡਰ ਕਰਨੀਆਂ ਚਾਹੀਦੀਆਂ ਨੇ। ਤਾਂ ਇੱਥੇ ਦੋ ਗੱਲਾਂ ਨੇ। ਪਹਿਲੀ ਚੀਜ਼ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵੀ bekifaayati ਹੁਣ SEBI registered mutual fund distributor ਹੈ, ਮਤਲਬ ਕਿ ਹੁਣ ਅਸੀਂ ਅਫੀਸ਼ੀਅਲੀ ਆਥੋਰਾਈਜ਼ਡ ਹਾਂ ਕਿ ਅਸੀਂ mutual fund ਬਾਰੇ ਗੱਲ ਕਰ ਸਕਦੇ ਹਾਂ। ਤੇ ਦੂਜੀ ਚੀਜ਼ ਇਹ ਹੈ ਵੀ bekifaayati India's first finance creator ਹੈ ਜਿਨ੍ਹਾਂ ਨੇ ਸਪੈਸ਼ਲੀ mutual funds ਦੇ ਲਈ ਆਪਣਾ ਇੱਕ ਡਿਟੇਲਡ ਮਾਡਲ ਬਣਾਇਆ, ਜਿਹਦੇ ਵਿੱਚ ਅਸੀਂ 1500 ਤੋਂ ਵੱਧ ਜਿਹੜੇ ਫੰਡਸ ਨੇ ਉਹਨਾਂ ਨੂੰ 50 ਅਲੱਗ-ਅਲੱਗ ਪੈਰਾਮੀਟਰ ਤੇ ਕੰਪੇਅਰ ਕੀਤਾ। ਰਿਸਕ ਹੋ ਗਿਆ, ਰਿਟਰਨ ਕੰਸਿਸਟੈਂਸੀ, ਫੰਡ ਮੈਨੇਜਰ ਵਗੈਰਾ ਵਗੈਰਾ, ਤੇ ਬਹੁਤ ਸਾਰੇ ਮਤਲਬ ਐਦਾਂ ਦੇ ਪੈਰਾਮੀਟਰਸ ਨੇ। ਤੇ ਇਸ ਡਿਟੇਲ ਮਾਡਲ ਦੇ ਨਾਲ ਤੁਸੀਂ ਹਰ ਇੱਕ ਕੈਟਾਗਰੀ ਦੇ ਵਿੱਚ ਬੈਸਟ ਫੰਡ ਕੱਢ ਕੇ ਸਾਹਮਣੇ ਰੱਖ ਸਕਦੇ ਹੋ। ਇਸ ਜਿਹੜੀ ਮਾਡਲ ਦੀ ਨਾ ਥੋੜੀ ਜਿਹੀ ਸਨੀਕ ਪੀਕ ਮੈਂ ਤੁਹਾਨੂੰ ਦਿਖਾਣਾ, ਬਾਕੀ ਇਹਦੇ ਬਾਰੇ ਆਪਾਂ ਬਾਅਦ ਚ ਗੱਲ ਕਰਾਂਗੇ। ਹੁਣ ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਓਵਰਆਲ 1500 ਤੋਂ ਵੱਧ ਫੰਡਸ ਨੇ ਜਿਨ੍ਹਾਂ ਨੂੰ ਕੰਪੇਅਰ ਕੀਤਾ। ਪ੍ਰੀਸਾਈਜ਼ਲੀ ਦੱਸਾਂ ਤਾਂ 1534 ਫੰਡਸ ਨੇ ਜਿਨ੍ਹਾਂ ਨੂੰ 44 ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਵੰਡਿਆ ਹੋਇਆ ਹੈ, ਤੇ ਜਿਵੇਂ ਕਿ that, equity, gold ਵਗੈਰਾ, ਤੇ ਇਹਨਾਂ ਨੂੰ ਅਸੀਂ 50 ਤੋਂ ਵੱਧ ਜਿਹੜੇ ਪੈਰਾਮੀਟਰਸ ਨੇ ਉਹਨਾਂ ਤੇ ਕੰਪੇਅਰ ਕੀਤਾ। ਇਹਦੇ ਵਿੱਚ ਆਲਮੋਸਟ ਸਾਰਾ ਕੁਝ ਹੀ ਕਵਰ ਹੋ ਜਾਂਦਾ, ਜਿਵੇਂ ਕਿ risk, returns, fund manager, vintage, AUM, single ਹਰ ਇੱਕ ਉਹ ਪੈਰਾਮੀਟਰ ਜਿਹਨੂੰ ਤੁਸੀਂ mutual fund ਐਨਾਲਾਈਜ਼ ਕਰਦੇ ਸਮੇਂ ਸੋਚ ਸਕਦੇ ਹੋ। ਤੇ ਇਸ ਬੇਸਿਸ ਤੇ ਅਸੀਂ ਕੈਟਾਗਰੀਜ਼ ਬਣਾਈਆਂ ਨੇ ਕਿ ਹਰ ਕੈਟਾਗਰੀ ਦੇ ਵਿੱਚ ਤੁਸੀਂ ਬੈਸਟ ਫੰਡ ਕੱਢ ਕੇ ਸਾਹਮਣੇ ਰੱਖ ਸਕਦੇ ਹੋ। ਚਲੋ, ਹੁਣ ਜੇਕਰ ਤੁਸੀਂ ਇੰਨਾ ਕੁ ਕਨਵਿੰਸ ਹੋ ਹੀ ਗਏ ਹੋ, ਫਿਰ ਸਾਡੀ ਐਡਵਾਈਸ ਤਾਂ ਸੁਣਨੀ ਬਣਦੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਲਾਰਜ ਕੈਟਾਗਰੀ ਦੇ ਬੈਸਟ ਫੰਡਸ। ਹੁਣ ਇਹ ਜਿਹੜੇ 7-8 ਫੰਡਸ ਤੁਸੀਂ ਇੱਥੇ ਦੇਖ ਰਹੇ ਹੋ ਨਾ, ਜੇਕਰ ਤੁਸੀਂ ਦੇਖੋਗੇ ਤਾਂ ਇਹਦੇ ਵਿੱਚ ਮੈਂ ਰੈਗੂਲਰ ਫੰਡਸ ਤੇ ਉਹਨਾਂ ਦੇ ਐਕਸਪੈਂਸ ਰੇਸ਼ੋ ਵੀ ਪਾਇਆ। ਹੁਣ ਉਹਦਾ ਰੀਜ਼ਨ ਮੈਂ ਤੁਹਾਨੂੰ ਬਾਅਦ ਚ ਦੱਸੂੰਗਾ। ਹੁਣ ਇੱਥੇ ਤੁਸੀਂ ਨੋਟ ਕਰਨ ਵਾਲੀ ਗੱਲ ਇਹ ਹੈ ਵੀ ਜਿਵੇਂ ਫੰਡਸ ਹੁੰਦੇ ਆ, ਮਿਰਾਏ ਐਸੈਟਸ ਹੋ ਗਿਆ, ਕੈਨਰਾ ਰੋਬੈਕੋ ਹੋ ਗਿਆ, ਈਵਨ ਸਾਰਿਆਂ ਦਾ ਫੇਵਰੇਟ UTI Nifty 50 index fund, ਇਹ ਪਿਛਲੇ ਸਾਲ ਦੇ ਬੈਸਟ ਪਰਫਾਰਮਿੰਗ ਫੰਡ ਸੀ। ਬਟ ਇਸ ਸਾਲ ਜੇਕਰ ਤੁਸੀਂ ਇਹਨਾਂ ਦਾ ਅਲਫਾ ਦੇਖੋਗੇ, ਜੋ ਕਿ ਐਕਸੈਸ ਰਿਟਰਨ ਨੂੰ ਮੈਜ਼ਰ ਕਰਨ ਦਾ ਇੱਕ ਤਰੀਕਾ ਹੈ, ਉਹ ਸਾਰੇ ਇਹਨਾਂ ਜਿਹੜੇ ਫੰਡਸ ਨੇ ਇਹਨਾਂ ਦਾ ਨੈਗੇਟਿਵ ਦੇ ਵਿੱਚ ਚੱਲ ਰਿਹਾ ਹੈ। ਤੇ ਇਹ ਚੀਜ਼ ਹੀ ਹੁੰਦੀ ਹੈ ਜਦੋਂ ਅਸੀਂ ਕਿਸੇ ਫੰਡ ਦੀ ਪਾਸਟ ਪਰਫਾਰਮੈਂਸ ਦੇਖ ਕੇ ਉਹਦੇ 'ਚ ਇਨਵੈਸਟ ਕਰ ਦਿੰਦੇ ਹਾਂ, ਨਾ ਕਿ ਉਹਦੇ ਬਾਕੀ ਪੈਰਾਮੀਟਰ ਦੇਖਦੇ ਹਾਂ, ਜਿਵੇਂ ਕਿ ਹੋ ਗਿਆ ਰਿਸਕ ਹੋ ਗਿਆ, ਰਿਟਰਨ ਕੰਸਿਸਟੈਂਸੀ ਜਾਂ ਫਿਰ ਫੰਡ ਮੈਨੇਜਰ ਵਗੈਰਾ ਕੁਝ ਦੇਖਦੇ ਹੀ ਨਹੀਂ। ਇੱਥੇ ਆਹ ਜਿਹੜੇ ਮੈਂ ਤੁਹਾਨੂੰ ਪੈਰਾਮੀਟਰਸ ਦੱਸੇ ਆ ਨਾ, ਇਹ ਸਿਰਫ ਇੱਕ ਟ੍ਰੇਲਰ ਹੈ। ਮਾਡਲ ਦੇ ਵਿੱਚ ਅਸੀਂ ਇਸ ਤੋਂ 6-7 ਗੁਣਾ ਵੱਧ ਪੈਰਾਮੀਟਰਸ ਕੰਸੀਡਰ ਕਰਦੇ ਹਾਂ ਬੈਸਟ ਫੰਡ ਕੱਢਣ ਦੇ ਲਈ। ਹੁਣ ਜਿਹੜੇ ਆਹ ਮੋਸਟਲੀ ਜਿਹੜੀਆਂ ਰੇਸ਼ੋਜ਼ ਨੇ ਤਾਂ ਤੁਹਾਨੂੰ ਪਤਾ ਹੀ ਹੋਵੇਗਾ, ਅਲਫਾ, ਬੀਟਾ, ਸਟੈਂਡਰਡ ਡੈਵੀਏਸ਼ਨ। ਬਸ ਮੈਂ ਤੁਹਾਨੂੰ ਸ਼ਾਰਪ ਤੇ ਸੌਰਟੀਨੋ ਰੇਸ਼ੋ ਬਾਰੇ ਥੋੜਾ ਜਿਹਾ ਦੱਸ ਦਿੰਦਾ।
ਸ਼ਾਰਪ ਰੇਸ਼ੋ ਨੂੰ ਜੇਕਰ ਮੈਂ ਸੌਖੇ ਸ਼ਬਦਾਂ 'ਚ ਕਹਾਂ ਤਾਂ ਇਹ ਹੁੰਦਾ ਹੈ risk adjusted returns of an investment, ਮਤਲਬ ਕਿ ਇੱਕ ਫੰਡ ਮੈਨੇਜਰ ਨੇ ਇੰਨਾ ਰਿਟਰਨ ਦੇਣ ਦੇ ਲਈ ਕਿੰਨਾ ਰਿਸਕ ਲਿਆ। ਇਹ ਜਿੰਨਾ ਜ਼ਿਆਦਾ ਹੋਵੇ, ਉਨੇ ਬੈਟਰ ਹੈ। ਹੁਣ ਇਸ ਤੋਂ ਬਾਅਦ ਸੋਰਟੀਨੋ ਰੇਸ਼ੋ ਦੀ ਗੱਲ ਕਰਾਂ ਤਾਂ ਇਹ ਸ਼ਾਰਪ ਰੇਸ਼ੋ ਦਾ ਹੀ ਇੱਕ ਵੇਰੀਐਂਟ ਹੈ। ਬੇਸਿਕਲੀ ਫਰਕ ਸਿਰਫ ਇੰਨਾ ਕਿ ਸ਼ਾਰਪ ਰੇਸ਼ੋ ਦੇ ਵਿੱਚ ਇਹ ਦੱਸਦਾ ਹੈ ਵੀ ਹਾਂਜੀ, ਇੱਕ ਫੰਡ ਮੈਨੇਜਰ ਨੇ ਇੰਨਾ ਰਿਟਰਨ ਦੇਣ ਦੇ ਲਈ ਕਿੰਨਾ ਰਿਸਕ ਲਿਆ ਡਿੱਗਦੀ ਹੋਈ ਮਾਰਕੀਟ ਦੇ ਵਿੱਚ। ਸੋ ਟੈਕਨੀਕਲੀ ਸੋਰਟੀਨੋ ਰੇਸ਼ੋ ਦਾ ਮਤਲਬ ਹੈ ਰਿਸਕ ਐਡਜਸਟਡ ਰਿਟਰਨਸ ਨੂੰ ਨਾ ਥੋੜਾ ਹੋਰ ਵਧੀਆ ਤਰੀਕੇ ਨਾਲ ਕੈਪਚਰ ਕਰਨਾ। ਹੁਣ ਆਪਾਂ ਦੇਖਦੇ ਹਾਂ ਲਾਰਜ ਕੈਪ ਕੈਟਾਗਰੀ ਦੇ ਬੈਸਟ ਫੰਡਸ। ਹੁਣ ਜਿਵੇਂ ਕਿ ਮਿਰਾਏ, ਕੈਨਰਾ, UTI, ਇਹਨਾਂ ਦਾ ਅਲਫਾ ਨੈਗੇਟਿਵ ਦੇ ਵਿੱਚ ਚੱਲ ਰਿਹਾ, ਸੋ ਇਹਨਾਂ ਨੂੰ ਤਾਂ ਆਪਾਂ ਵੈਸੇ ਰਿਜੈਕਟ ਕਰ ਰਹੇ ਹਾਂ। ਇਸ ਤੋਂ ਬਾਅਦ ਆਉਂਦੇ ਆ DSP, Nippon, ICICI, HDFC, ਜਿਨ੍ਹਾਂ ਦੇ ਵਿੱਚ ਨਿਪੋਨ ਦਾ ਅਲਫਾ ਤੇ ਸ਼ਾਰਪ ਰੇਸ਼ੋ ਸਭ ਤੋਂ ਬੈਟਰ ਹੈ। ਉਸ ਤੋਂ ਬਾਅਦ DSP ਦਾ ਵੀ ਆਲਮੋਸਟ ਸਿਮਿਲਰ ਹੀ ਹੈ, ਬਟ DSP ਦਾ ਸੋਰਟੀਨੋ ਰੇਸ਼ੋ ਸਭ ਤੋਂ ਜ਼ਿਆਦਾ ਬੈਟਰ ਹੈ। ਮਤਲਬ ਕਿ DSP funds ਦੀ ਡਾਊਨਸਾਈਡ ਜਿਹੜੀ ਪ੍ਰੋਟੈਕਸ਼ਨ ਹੈ ਨਾ, ਉਹ ਕਾਫੀ ਵਧੀਆ ਹੈ। ਇਸ ਲਈ ਜੇਕਰ ਆਪਾਂ ਕੰਪੇਅਰ ਵੀ ਕਰਾਂਗੇ ਤਾਂ DSP ਨੇ ਪਿਛਲੇ 1 ਸਾਲ ਦੇ ਵਿੱਚ ਸਭ ਤੋਂ ਬੈਟਰ ਰਿਟਰਨਸ ਦਿੱਤੇ ਹੈ। ਪਿਛਲੇ 1 ਸਾਲ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਡਾਊਨਵਰਡ ਤਾਂ ਨਹੀਂ ਕਹਿ ਸਕਦੇ, ਬਟ ਮਾਰਕੀਟ ਫਲਕਚੁਏਟਡ ਬਹੁਤ ਜ਼ਿਆਦਾ ਸੀ ਤੇ ਇਦਾਂ ਦੇ ਕੇਸ ਦੇ ਵਿੱਚ DSP ਨੇ ਸਭ ਨੂੰ ਆਊਟਸ਼ਾਈਨ ਕੀਤਾ ਤੇ ਨਿਪੋਨ ਦੀ ਗੱਲ ਕਰੀਏ ਤਾਂ ਉਹ ਵੀ ਪਿੱਛੇ ਨਹੀਂ ਰਿਹਾ। ਸੋ ਇਹ ਸਾਰਾ ਕੁਝ ਕੰਪੇਅਰ ਕਰਨ ਤੋਂ ਬਾਅਦ ਜੇਕਰ ਤੁਸੀਂ ਇੱਕ ਰਿਸਕ ਅਵਰਸ ਇਨਵੈਸਟਰ ਹੋ ਤਾਂ DSP ਤੁਹਾਡੇ ਲਈ ਵਧੀਆ ਰਹੇਗਾ, ਬਟ ਜੇਕਰ ਤੁਸੀਂ ਇੱਕ ਅਗਰੈਸਿਵ ਰਿਸਕ ਟੇਕਰ ਹੋ ਤਾਂ ਨਿਪੋਨ ਤੁਹਾਡੇ ਲਈ ਵਧੀਆ ਰਹੇਗਾ। ਹੁਣ ਇੱਕ ਚੀਜ਼ ਮੈਂ ਤੁਹਾਨੂੰ ਥੋੜਾ ਇੱਕ ਡਿਸਕਲੇਮਰ ਲੈ ਕੇ ਚੱਲਦਾ ਵੀ ਇੱਥੇ ਜਿਹੜੇ ਨਾਮ ਮੈਂ ਲੈ ਰਿਹਾ ਜਾਂ ਫਿਰ ਜਿਹੜਾ ਫੰਡ ਦਾ ਕੰਪੈਰੀਜ਼ਨ ਕਰ ਰਿਹਾ, ਇਹਨੂੰ ਐਜੂਕੇਸ਼ਨਲ ਤੇ ਡਿਸਕਸ਼ਨ ਪਰਪਸ ਲਈ ਲੈ ਕੇ ਚੱਲ ਸਕਦੇ ਹੋ, ਇਹਨੂੰ ਐਜ਼ ਐਨ investment ਐਡਵਾਈਸ ਨਾ ਲਿਓ। ਹੁਣ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ best funds for mid cap category ਦੇ ਲਈ। ਇਸ ਕੈਟਾਗਰੀ ਦੇ ਵਿੱਚ SBI ਦਾ ਅਲਫਾ ਨੈਗੇਟਿਵ ਚੱਲ ਰਿਹਾ ਤੇ ਕੋਟਕ ਦਾ ਤਾਂ ਜ਼ੀਰੋ ਹੀ ਹੈ, ਸੋ ਇਹ ਤਾਂ ਆਲਮੋਸਟ ਰਿਜੈਕਟ ਹੀ ਹੋ ਗਿਆ। ਉਸ ਤੋਂ ਬਾਅਦ ਆਉਂਦੇ ਆ ਮੋਤੀਲਾਲ ਓਸਵਾਲ, ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਅਲਫਾ, ਤੇ ਉਹਨੂੰ ਫੋਲੋ ਕਰਦੇ ਆ HDFC, Nippon, Invesco ਤੇ ਐਡਲਵੀਜ਼। ਬਟ ਮੋਤੀਲਾਲ ਓਸਵਾਲ the standard deviation ਵੀ ਸਭ ਤੋਂ ਜ਼ਿਆਦਾ ਹੈ, ਜੋ ਕਿ ਇੱਕ ਕੰਸਰਨ ਹੋ ਸਕਦਾ ਹੈ। ਬਟ ਜੇਕਰ ਗੱਲ ਕਰੀਏ ਸ਼ਾਰਪ ਰੇਸ਼ੋ ਤੇ ਸੋਰਟੀਨੋ ਰੇਸ਼ੋ ਦੀ ਤਾਂ ਉਹ ਸਭ ਤੋਂ ਵੱਧ ਹੈ HDFC mid cap ਦਾ, ਤੇ ਜੇਕਰ ਇਹਨਾਂ ਦਾ ਸਟੈਂਡਰਡ ਡੇਵੀਏਸ਼ਨ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਰੀਜ਼ਨੇਬਲ ਰੇਂਜ ਦੇ ਵਿੱਚ ਹੈ। ਸੋ ਇੱਥੇ ਦੇਖਿਆ ਜਾਵੇ ਤਾਂ HDFC mid cap ਇੱਕ ਕਾਫੀ ਵਧੀਆ ਚੋਇਸ ਨਿਕਲ ਕੇ ਸਾਹਮਣੇ ਆਉਂਦਾ ਹੈ। ਹੁਣ ਇਸ ਤੋਂ ਬਾਅਦ ਆਪਾਂ ਅਗਲੀ ਕੈਟਾਗਰੀ ਦੇਖਦੇ ਹਾਂ, best funds for flexi cap category. ਹੁਣ ਆਈ ਨੋ ਕਿ ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਕੈਟਾਗਰੀ ਤਾਂ ਆਪਾਂ ਡਿਸਕਸ ਹੀ ਕਿਉਂ ਕਰ ਰਹੇ ਹਾਂ, ਇਹਦੇ ਵਿੱਚ ਤਾਂ ਪਰਾਗ ਪਾਰਿਖ ਹੀ ਸਭ ਤੋਂ ਬੈਸਟ ਹੈ। ਬਟ ਰੁਕੋ ਜ਼ਰਾ, ਸਬਰ ਕਰੋ, ਅੱਗੇ ਦੇਖਦੇ ਹਾਂ।
रुको जरा, सबर करो।
ਹੁਣ ਜੇਕਰ 5 ਸਾਲ ਦੀ SIP returns ਦੀ ਗੱਲ ਕਰੀਏ ਤਾਂ ਪਰਾਗ ਪਾਰਿਖ ਤੋਂ ਵਧੀਆ ਨੇ HDFC ਤੇ PGIM। But again ਅਸੀਂ ਉਹਨਾਂ ਚੋਂ ਨਹੀਂ ਜਿਹੜੇ ਪਾਸਟ ਪਰਫਾਰਮੈਂਸ ਦੇਖ ਕੇ ਤੁਹਾਨੂੰ ਫੰਡ ਰੈਕਮੈਂਡ ਕਰ ਦਈਏ, ਇਸ ਲਈ ਆਪਾਂ ਥੋੜਾ ਜਿਹਾ ਡੀਪ ਡਾਈਵ ਕਰਦੇ ਹਾਂ। ਇਹਦੇ ਵਿੱਚ UTI, PGIM ਤੇ ਕੈਨਰਾ ਰੋਬੈਕੋ ਦਾ ਜਿਹੜਾ ਅਲਫਾ ਉਹ ਨੈਗੇਟਿਵ ਹੈ, ਇਸ ਕਰਕੇ ਇਹ ਤਿੰਨੋਂ ਤਾਂ ਰਿਜੈਕਟਡ ਨੇ। ਹੁਣ ਉਸ ਤੋਂ ਬਾਅਦ ਸਾਡੇ ਕੋਲੇ ਬਚਦੇ HDFC, ਪਰਾਗ ਪਾਰਿਖ ਤੇ ਮੋਤੀਲਾਲ ਓਸਵਾਲ। ਹੁਣ ਇਹਨਾਂ ਤਿੰਨਾਂ ਦੇ ਵਿੱਚੋਂ ਪਰਾਗ ਪਾਰਿਖ ਦਾ ਅਲਫਾ ਵੀ ਲੋਅਰ ਹੈ, ਬੀਟਾ ਵੀ ਸਭ ਤੋਂ ਲੀਸਟ ਹੈ ਤੇ ਇਹਦਾ ਸਟੈਂਡਰਡ ਡੈਵੀਏਸ਼ਨ ਵੀ ਘੱਟ ਹੈ, ਜੋ ਕਿ ਇੱਕ ਪੋਜ਼ਿਟਿਵ ਪੁਆਇੰਟ ਹੈ। ਬਟ HDFC flexi cap ਦਾ ਸ਼ਾਰਪ ਰੇਸ਼ੋ ਤੇ ਸੌਰਟੀਨੋ ਰੇਸ਼ੋ ਸਭ ਤੋਂ ਬੈਟਰ ਹੈ ਲੌਂਗ ਰਨ ਦੇ ਵਿੱਚ ਜੇਕਰ ਗੱਲ ਕਰੀ ਜਾਵੇ, ਜੋ ਕਿ ਰਿਸਕ ਐਡਜਸਟਡ ਰਿਟਰਨਸ ਦੀ ਐਬਿਲਿਟੀ ਨੂੰ ਸ਼ੋਅ ਕਰਦਾ ਹੈ, ਜੋ ਕਿ ਇਹਨਾਂ ਦੇ ਰਿਟਰਨਸ ਦੇ ਵਿੱਚ ਰਿਫਲੈਕਟ ਵੀ ਹੋ ਰਿਹਾ ਹੈ। ਹੁਣ ਇਸ ਤੋਂ ਬਾਅਦ ਇੱਥੇ ਤੁਹਾਡੀ ਚੋਇਸ ਰਹੇਗੀ ਵੀ ਫਲੈਕਸੀ ਕੈਪ ਕੈਟਾਗਰੀ ਦੇ ਵਿੱਚ ਤੁਹਾਡੀ ਪਿਕ ਕੀ ਰਹੇਗੀ। But again, it's not an investment advice, ਸਿਰਫ ਐਜੂਕੇਸ਼ਨ ਪਰਪਸ ਦੇ ਲਈ ਲੈ ਕੇ ਚੱਲਿਓ। ਐਂਡ ਹਾਂ, I am ਸ਼ੋਰ ਕਿ ਤੁਸੀਂ ਸੋਚ ਰਹੇ ਹੋਵੋਗੇ ਕਿ ਬਾਰ-ਬਾਰ ਕਹਿ ਰਹੇ ਹੋ ਕਿ not an investment advice, not an investment advice. Education ਤੱਕ ਠੀਕ ਹੈ, ਬਟ ਇਨਵੈਸਟਮੈਂਟ ਐਡਵਾਈਸ ਦਿਓਗੇ ਕਦੋਂ? ਤਾਂ ਤੁਹਾਡੀ ਇਹ ਪ੍ਰੋਬਲਮ ਵੀ ਸੋਲਵ ਕਰ ਦਿੰਦੇ ਹਾਂ। ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਕਿਹਾ ਸੀ ਵੀ bekifaayati ਹੁਣ officially SEBI registered mutual fund distributor ਬਣ ਚੁੱਕਿਆ ਹੈ, ਤੇ ਇਸੇ ਕਰਕੇ ਹੁਣ ਅਸੀਂ ਤੁਹਾਡੇ ਲਈ ਵੀ ਦਰਵਾਜ਼ੇ ਖੋਲ੍ਹ ਰਹੇ ਹਾਂ। ਮਤਲਬ ਕਿ ਹੁਣ ਅਸੀਂ ਤੁਹਾਡਾ ਪੋਰਟਫੋਲੀਓ ਮੈਨੇਜ ਕਰਾਂਗੇ। ਤੁਹਾਡਾ ਜਿਹੜਾ ਪੋਰਟਫੋਲੀਓ, ਤੁਹਾਡੀ ਜਿਹੜੀ ਇਨਵੈਸਟਮੈਂਟਸ ਨੇ, ਉਹ ਹੁਣ ਸਾਡੀ ਟੀਮ ਹੈਂਡਲ ਕਰੇਗੀ। ਹੁਣ ਵੈਸੇ ਤਾਂ ਕੀ ਹੁੰਦਾ ਸੀ ਕਿ ਇੰਡਸਟਰੀ ਦੇ ਵਿੱਚ ਇੰਡੀਵਿਜੂਅਲ ਇਨਵੈਸਟਮੈਂਟ ਐਕਸਪਰਟਸ HNIs ਨੂੰ ਹੀ ਮਿਲਦੇ ਸੀ, ਬਟ not anymore. ਤੇ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਫਾਰਮ ਮਿਲ ਜਾਏਗਾ, ਫਾਰਮ ਫਿਲ ਕਰੋ। ਜੇਕਰ ਤੁਸੀਂ ਕੁਆਲੀਫਾਈ ਕਰਦੇ ਹੋ ਤਾਂ ਸਾਡੀ ਟੀਮ ਤੁਹਾਨੂੰ ਜਲਦੀ ਕੰਟੈਕਟ ਕਰੇਗੀ। ਤੇ ਇੱਕ ਚੀਜ਼ ਹੋਰ, ਫਾਰਮ ਭਰਨ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਕੁਝ ਇੱਕ ਦੋ ਡਿਸਕਲੇਮਰ ਦੇਣਾ ਚਾਹੁੰਦਾ। ਪਹਿਲੀ ਚੀਜ਼ ਤਾਂ ਇਹ ਹੈ ਵੀ as an SEBI registered mutual fund distributor ਅਸੀਂ ਤੁਹਾਨੂੰ ਸਿਰਫ ਰੈਗੂਲਰ mutual funds ਹੀ ਐਡਵਾਈਸ ਕਰਾਂਗੇ। ਮਤਲਬ ਕਿ ਅਸੀਂ ਤੁਹਾਡੀਆਂ ਇਨਵੈਸਟਮੈਂਟਸ ਤੇ ਕਮਿਸ਼ਨ ਅਰਨ ਕਰਾਂਗੇ ਤੇ ਬਦਲੇ ਦੇ ਵਿੱਚ ਸਾਡੀ ਟੀਮ ਤੁਹਾਡੇ ਲਈ ਕੰਮ ਕਰੇਗੀ, ਫੰਡ ਸਿਲੈਕਸ਼ਨ ਤੋਂ ਲੈ ਕੇ ਰੀਬੈਲੈਂਸਿੰਗ। ਉਸ ਤੋਂ ਬਾਅਦ ਮੇਨ ਚੀਜ਼ ਇਹ ਹੈ ਵੀ ਤੁਹਾਡੇ ਗੋਲ ਫੁੱਲਫਿਲ ਹੋਣੇ ਚਾਹੀਦੇ, ਤੁਹਾਡੇ ਜਿਹੜੇ ਗੋਲਸ ਨੇ ਉਹ ਟਰੈਕ ਤੇ ਰਹਿਣੇ ਚਾਹੀਦੇ ਆ। ਦੂਜੀ ਚੀਜ਼ ਇਹ ਹੈ ਵੀ ਸਟਾਰਟਿੰਗ 'ਚ ਅਸੀਂ ਬਹੁਤੀ ਭੀੜ ਇਕੱਠੀ ਨਹੀਂ ਕਰਨੀ, ਮਤਲਬ ਅਸੀਂ ਬਹੁਤ ਜ਼ਿਆਦਾ ਕਸਟਮਰ ਔਨ ਬੋਰਡ ਨਹੀਂ ਕਰਨੇ, ਸਾਨੂੰ ਕੁਝ ਚੁਣਿੰਦਾ ਕਸਟਮਰਸ ਹੀ ਚਾਹੀਦੇ ਆ ਤਾਂ ਕਿ ਅਸੀਂ ਜਿਨ੍ਹਾਂ ਨੂੰ ਬੈਸਟ ਤਰੀਕੇ ਨਾਲ ਸਰਵ ਕਰ ਸਕੀਏ, ਬੈਸਟ ਤਰੀਕੇ ਨਾਲ ਆਪਣੀ ਸਰਵਿਸ ਦੇ ਸਕੀਏ। ਤੇ ਸਾਡੀ ਉਮੀਦ ਦੇ ਅਕੋਰਡਿੰਗ ਉਹ ਚੁਣਿੰਦਾ ਕਸਟਮਰਸ ਕੁਝ ਇੱਦਾਂ ਦੇ ਹੋਣੇ ਚਾਹੀਦੇ ਨੇ ਜਿਹੜੇ ਘੱਟੋ ਘੱਟ 4 ਤੋਂ 5 ਲੱਖ ਰੁਪਏ ਦਾ ਜਾਂ ਤਾਂ ਲਮਸਮ ਅਮਾਉਂਟ ਇਨਵੈਸਟ ਕਰ ਸਕਦੇ ਹੋਣ ਜਾਂ ਫਿਰ 25-30 ਹਜ਼ਾਰ ਦੀ ਕੋਈ SIP invest ਕਰ ਸਕਦੇ ਹੋਣ, ਕਿਉਂਕਿ ਇਸ ਚੀਜ਼ ਨੂੰ ਸਰਵ ਕਰਨ ਦੇ ਵਿੱਚ ਸਾਡੇ ਬਹੁਤ ਜ਼ਿਆਦਾ ਐਫਰਟ ਲੱਗਣੇ ਆ। ਸੋ ਸਾਡੀ ਉਮੀਦ ਕੁਝ ਇੱਦਾਂ ਦੇ ਕਸਟਮਰਸ ਦੀ ਹੋਏਗੀ। ਤੇ ਤੀਜੀ ਚੀਜ਼ ਇਹ ਹੈ ਵੀ ਅਸੀਂ ਹਜੇ ਫਿਲਹਾਲ ਪਹਿਲੇ 1000 ਕਸਟਮਰ ਲਈ ਓਪਨ ਆ, ਉਸ ਤੋਂ ਬਾਅਦ ਇਹ ਸਿਸਟਮ ਬੰਦ ਹੋ ਜਾਏਗਾ। ਸੋ ਜੇਕਰ ਤੁਸੀਂ ਇਹਨਾਂ ਤਿੰਨਾਂ ਡਿਸਕਲੇਮਰ ਦੇ ਨਾਲ ਓਕੇ ਹੋ ਤਾਂ ਡੈਫੀਨੇਟਲੀ ਤੁਸੀਂ ਇਹ ਫਾਰਮ ਫਿਲ ਕਰ ਸਕਦੇ ਹੋ, ਤੇ ਜੇਕਰ ਨਹੀਂ ਤਾਂ ਪਲੀਜ਼ ਫਾਰਮ ਨਾ ਭਰਿਓ, ਕਿਉਂਕਿ ਬੈਸਟ ਫੰਡਸ ਦੀਆਂ ਵੀਡੀਓਜ਼ ਤਾਂ ਤੁਹਾਨੂੰ ਵੈਸੇ ਹੀ ਫ੍ਰੀ 'ਚ ਦੇਖਣ ਨੂੰ ਮਿਲ ਹੀ ਜਾਂਦੀਆਂ ਨੇ। ਇਹ ਚੀਜ਼ ਸਿਰਫ ਉਹਨਾਂ ਲੋਕਾਂ ਲਈ ਹੈ ਜਿਹੜੇ ਆਪਣੇ ਪੋਰਟਫੋਲੀਓ ਜਾਂ ਪੈਸੇ ਨੂੰ ਨਾ ਅਲੱਗ ਤੋਂ ਇੰਡੀਵਿਜੂਅਲੀ ਅਟੈਂਸ਼ਨ ਦੇਣਾ ਚਾਹੁੰਦੇ ਆ। ਤਾਂ ਚਲੋ ਫਿਰ ਹੁਣ ਆਪਾਂ ਦੇਖਦੇ ਹਾਂ ਆਪਣੀ ਅਗਲੀ category, best funds for small cap category. ਤੇ I think ਇਹ ਮੋਸਟ ਡਾਇਨਾਮਿਕ ਕੈਟਾਗਰੀ ਹੈ ਕਿਉਂਕਿ ਇਹਦੇ ਵਿੱਚ ਚਰਨ ਹੀ ਇੰਨਾ ਹੁੰਦਾ ਹੈ। ਹੁਣ ਜੇਕਰ ਦੇਖਿਆ ਜਾਵੇ ਸਮਾਲ ਕੈਪ ਦੇ ਵਿੱਚ SBI ਤੇ ਕੋਟਕ ਦਾ ਜਿਹੜਾ ਅਲਫਾ ਉਹ ਤਾਂ ਨੈਗੇਟਿਵ ਚੱਲ ਰਿਹਾ, ਟਾਟਾ ਦਾ ਅਲਫਾ ਵੀ ਬਾਕੀ ਫੰਡਸ ਦੇ ਕੰਪੈਰੀਜ਼ਨ ਦੇ ਵਿੱਚ ਕਾਫੀ ਘੱਟ ਚੱਲ ਰਿਹਾ, ਤੇ ਸ਼ੌਕਿੰਗਲੀ ਇੱਥੇ ਬੰਧਨ ਤੇ ਇਨਵੈਸਕੋ ਬਾਕੀਆਂ ਨਾਲੋਂ ਕਾਫੀ ਬੈਟਰ ਪਰਫਾਰਮ ਕਰ ਰਹੇ ਆ। ਤੇ ਸ਼ੌਕਿੰਗਲੀ ਇਸ ਕਰਕੇ ਕਿਉਂਕਿ ਇਹ ਦੋਨੋਂ ਹੀ AMCs ਦੇ ਫੰਡ ਹੋਰ ਕਿਸੇ ਵੀ ਕੈਟਾਗਰੀ ਦੇ ਵਿੱਚ ਵਧੀਆ ਪਰਫਾਰਮ ਕਰਦੇ ਨਹੀਂ ਦਿਖੇ, ਤੇ ਨਿਪੋਨ ਵੀ ਕਾਫੀ ਡੀਸੈਂਟਲੀ ਪਰਫਾਰਮ ਕਰ ਰਿਹਾ। ਬਟ ਬੰਧਨ ਦੇ ਜੇਕਰ ਸ਼ਾਰਪ ਤੇ ਸੌਰਟੀਨੋ ਰੇਸ਼ੋ ਦੀ ਗੱਲ ਕਰੀਏ ਤਾਂ ਬਾਕੀਆਂ ਨਾਲੋਂ ਕਾਫੀ ਜ਼ਿਆਦਾ ਬੈਟਰ ਹੈ। ਇਨਵੈਸਕੋ ਵੀ ਉਸ ਤੋਂ ਬਾਅਦ ਕਾਫੀ ਵਧੀਆ ਕਰ ਰਿਹਾ ਦੂਜੇ ਨੰਬਰ ਤੇ, ਬਟ ਬੰਧਨ ਕਾਫੀ ਕੰਪਰੀਹੈਂਸਿਵਲੀ ਪਰਫਾਰਮ ਕਰ ਰਿਹਾ। ਤੇ ਕੁਆਂਟ ਦੀ ਗੱਲ ਕਰੀਏ ਜੋ ਇੱਕ ਟਾਈਮ ਤੇ ਕਾਫੀ ਵਧੀਆ ਪਰਫਾਰਮ ਕਰ ਰਿਹਾ, ਉਹ ਵੀ ਹੁਣ ਥੋੜਾ ਜਿਹਾ ਲੂਕ ਵਾਰਮ ਹੋ ਕੇ ਰਹਿ ਗਿਆ।
ਸੋ ਇਸ ਕੈਟਾਗਰੀ ਦੇ ਵਿੱਚ ਮੇਰੀ ਪਿਕ ਹੋਏਗੀ ਬੰਧਨ ਸਮਾਲ ਕੈਪ ਫੰਡਸ। ਤੇ ਹੁਣ ਆਪਾਂ ਦੇਖਦੇ ਹਾਂ ਆਪਣੀ last category, best multi cap funds। ਹੁਣ ਬਹੁਤ ਸਾਰੇ ਲੋਕਾਂ ਨੂੰ ਨਾ ਮਲਟੀ ਕੈਪ ਫੰਡਸ ਤੇ ਫਲੈਕਸੀ ਕੈਪ ਫੰਡਸ ਦੇ ਵਿੱਚ ਥੋੜੀ ਜਿਹੀ ਕਨਫਿਊਜ਼ਨ ਹੁੰਦੀ ਹੈ, ਤਾਂ ਮੈਂ ਥੋੜ੍ਹਾ ਜਿਹਾ ਕਲੈਰੀਫਾਈ ਕਰਦਾ ਵੀ ਮਲਟੀ ਕੈਪ ਫੰਡਸ ਦੇ ਵਿੱਚ ਤੁਹਾਡਾ ਜਿਹੜਾ ਪੋਰਟਫੋਲੀਓ ਹੈ, ਉਹ 25% ਲਾਰਜ ਕੈਪ, ਮਿਡ ਕੈਪ ਤੇ ਸਮਾਲ ਕੈਪ ਦੇ ਵਿੱਚ ਐਲੋਕੇਟ ਹੁੰਦਾ ਹੈ, ਜਿੱਥੇ ਕਿ ਫਲੈਕਸੀ ਕੈਪ ਦੀ ਗੱਲ ਕਰੀਏ, ਉੱਥੇ ਇਦਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ। ਸੋ ਆਪਾਂ ਦੇਖਦੇ ਹਾਂ best multi cap funds। Multi cap funds ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਅਲਫਾ ਸਾਰਿਆਂ ਦਾ ਪੋਜ਼ਿਟਿਵ ਹੈ, ਜੋ ਕਿ ਕਾਫੀ ਵਧੀਆ ਗੱਲ ਹੈ। SBI ਦਾ ਅਲਫਾ ਥੋੜਾ ਜਿਹਾ ਘੱਟ ਹੈ, ਜੋ ਕਿ ਫਿਲਹਾਲ ਆਪਾਂ ਰਿਜੈਕਟ ਕਰ ਰਹੇ ਹਾਂ। ਨਿੱਪਨ ਇਸ ਸੈਗਮੈਂਟ ਦੇ ਵਿੱਚ ਜਿਹੜਾ ਨਿੱਪਨ ਦਾ ਅਲਫਾ, ਉਹ ਸਾਰਿਆਂ ਤੋਂ ਬੈਸਟ ਹੈ। ICICI Pru ਦਾ ਸਟੈਂਡਰਡ ਡੈਵੀਏਸ਼ਨ ਸਭ ਤੋਂ ਘੱਟ ਹੈ, ਜੋ ਕਿ ਨਿੱਪਨ ਦੁਆਰਾ ਵੀ ਫੋਲੋ ਕੀਤਾ ਜਾ ਰਿਹਾ ਕਾਫੀ ਕਲੋਜ਼ਲੀ। ਬਟ ਸ਼ਾਰਪ ਰੇਸ਼ੋ ਤੇ ਸੌਰਟੀਨੋ ਰੇਸ਼ੋ ਦੀ ਗੱਲ ਕਰੀਏ ਤਾਂ ਨਿੱਪਨ ਬਾਕੀ ਸਾਰੇ ਫੰਡਸ ਨੂੰ ਕੰਪਰੀਹੈਂਸਿਵਲੀ ਬੀਟ ਕਰ ਰਿਹਾ ਹੈ। ਸੋ ਇਸ ਕੈਟਾਗਰੀ ਦੇ ਵਿੱਚ ਵੀ ਸਾਡੀ ਪਿਕ ਕਾਫੀ ਕਲੀਅਰ ਹੈ, Nippon India multi cap funds। ਸੋ ਸਾਰੀਆਂ ਕੈਟਾਗਰੀ ਦੇ ਵਿੱਚ ਬੈਸਟ ਫੰਡਸ ਦੇਖਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਰਿਮਾਈਂਡਰ ਹੈ ਉਹਨਾਂ ਲੋਕਾਂ ਲਈ ਜਿਹੜੇ ਆਪਣੇ ਪੋਰਟਫੋਲੀਓ ਦੇ ਲਈ SEBI-ਰਜਿਸਟਰਡ ਐਕਸਪਰਟ ਲੱਭ ਰਹੇ ਆ, ਤਾਂ definitely we are open for you। ਤੁਸੀਂ ਕੁਝ ਨਹੀਂ ਕਰਨਾ, ਡਿਸਕ੍ਰਿਪਸ਼ਨ 'ਚ ਦਿੱਤਾ ਇੱਕ ਫਾਰਮ ਫਿਲ ਕਰਨਾ ਹੈ। ਬਟ ਹਾਂ, ਸਾਨੂੰ ਫਿਲਹਾਲ ਦੇ ਤੌਰ ਤੇ ਕੁਝ ਐਦਾਂ ਦੇ ਕਸਟਮਰ ਚਾਹੀਦੇ ਜਿਹੜੇ ਜਾਂ ਤਾਂ 4-5 ਲੱਖ ਦਾ ਇੱਕ ਲਮਸਮ ਅਮਾਉਂਟ ਇਨਵੈਸਟ ਕਰ ਸਕਣ ਜਾਂ ਫਿਰ 25-30 ਹਜ਼ਾਰ ਦੀ ਕੋਈ SIP ਕਰ ਸਕਣ, ਤਾਂ ਡੈਫੀਨੇਟਲੀ ਤੁਸੀਂ ਉਹ ਫਾਰਮ ਫਿਲ ਕਰ ਸਕਦੇ ਹੋ। ਸੋ ਹੁਣ ਆਪਾਂ ਦੇਖਦੇ ਹਾਂ ਅਲੱਗ-ਅਲੱਗ ਕੈਟਾਗਰੀ ਦੇ ਬੈਸਟ ਫੰਡਸ। ਸੋ ਇਹ ਸੀ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਬੈਸਟ ਫੰਡਸ। ਤੇ ਪਲੀਜ਼ ਇੱਕ ਚੀਜ਼ ਦਾ ਖਿਆਲ ਰੱਖਿਓ ਵੀ ਇਹ ਬੈਸਟ ਫੰਡਸ ਤੁਹਾਡੇ ਲਈ ਅਲੱਗ-ਅਲੱਗ ਹੋ ਸਕਦੇ ਆ, ਉਹ ਡਿਪੈਂਡ ਕਰਦਾ ਤੁਹਾਡੇ ਗੋਲਸ ਤੇ ਤੇ ਤੁਹਾਡੀ ਰਿਸਕ ਐਪੇਟਾਈਟ ਤੇ। ਤੇ ਇਸ ਵੀਡੀਓ ਨੂੰ ਐਜੂਕੇਸ਼ਨਲ ਤੇ ਡਿਸਕਸ਼ਨ ਪਰਪਸ ਲਈ ਹੀ ਦੇਖਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।